ਮੱਦੇਨਜ਼ਰ ਜਿਹੜੀ ਚੈਕਿੰਗ?
ਇਹ ਜੀ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਵੀ ਦਿਨ ਤਿਉਹਾਰਾਂ ਦਾ ਸਮਾਂ ਚੱਲ ਰਿਹਾ ਤੇ ਸਾਡੇ ਮਾਣਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਗੁਰਦਾਸਪੁਰ ਸ਼ਹਿਰ ਦੀ ਐਂਟਰੈਂਸ, ਐਗਜ਼ਿਟ, ਹਰ ਜਿਹੜਾ ਵੀ ਏਰੀਆ ਤੋਂ ਜਿੱਥੋਂ ਗੁਰਦਾਸਪੁਰ ਚ ਆ ਜਾ ਸਕਦਾ ਬੰਦਾ, ਉੱਥੇ ਚੈਕਿੰਗ ਕਰ ਰਹੇ ਆ, ਨਾਕੇ ਲੱਗੇ ਹੋਏ ਨੇ ਤੇ ਇਹ ਸਾਡੇ ਨਾਕੇ ਜਿਹੜੇ 24 ਘੰਟੇ ਦੇ।
ਤਿਉਹਾਰਾਂ ਨੂੰ ਲੈ ਕੇ ਸਪੈਸ਼ਲ ਨਾਕਾਬੰਦੀ?
ਹਾਂਜੀ, ਇਹ ਸਪੈਸ਼ਲ ਤਿਉਹਾਰਾਂ ਨੂੰ ਲੈ ਕੇ ਨਾਕਾਬੰਦੀ ਕੀਤੀ ਗਈ ਆ ਤਾਂ ਜੋ ਜਿਹੜੇ ਗੁਰਦਾਸਪੁਰ ਦੇ ਲੋਕ ਨੇ ਉਹ ਆਪਣੇ ਵਧੀਆ ਤਰੀਕੇ ਨਾਲ ਤਿਉਹਾਰ ਸੈਲੀਬ੍ਰੇਟ ਕਰ ਸਕਣ।
ਨਾਈਟ ਨੂੰ ਲੈ ਕੇ ਵੀ ਕਿਹੜੀਆਂ ਲਗਾਈਆਂ ਗਈਆਂ ਰਾਤ ਨੂੰ?
ਇਹ ਜੀ 24/7 ਚੱਲਣ ਡੇ ਆ ਨਾਕੇ ਜੀ, 24 ਘੰਟੇ ਦੇ ਨਾਕੇ ਨੇ।
ਅਲੱਗ-ਅਲੱਗ ਲੋਕੇਸ਼ਨਾਂ ਸਾਰੇ?
ਹਾਂਜੀ, ਅਲੱਗ-ਅਲੱਗ ਲੋਕੇਸ਼ਨਾਂ ਨੇ, ਟਾਈਮ ਟੂ ਟਾਈਮ। ਇਹ ਤਾਂ ਪਰਮਾਨੈਂਟ ਆ ਸਾਡਾ ਨਾਕਾ ਜੀ, ਜਿਸ ਤਰ੍ਹਾਂ ਦੀਨਾਨਗਰ ਪਰਮਾਨੈਂਟ ਆ ਬਾਈਪਾਸ ਤੇ। ਇਹ ਸ਼ਹਿਰ ਦੇ ਵਿੱਚ time to time shift wise ਨਾਕੇ ਚੱਲਦੇ ਰਹਿੰਦੇ ਆ।
ਤਿਉਹਾਰਾਂ ਨੂੰ ਦੇਖਦੇ ਲੋਕਾਂ ਨੂੰ ਕੀ ਮੈਸੇਜ ਦੋਗੇ ਕਿ ਕੋਈ ਬੈਗ ਜਾਂ ਕੋਈ
ਮੈਂ ਗੁਰਦਾਸਪੁਰ ਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਵੀ ਦਿਨ ਤਿਉਹਾਰ ਦਾ ਸਮਾਂ ਹੋਣ ਕਰਕੇ ਬਾਜ਼ਾਰਾਂ 'ਚ ਰਸ਼ ਕਾਫੀ ਹੁੰਦਾ ਤੇ ਆਲੇ ਦੁਆਲੇ ਤੁਸੀਂ ਆਪਣੇ ਸੁਚੇਤ ਰਹਿ ਕੇ ਦੇਖਦੇ ਰਹੋ। ਜੇ ਤੁਹਾਨੂੰ ਕੋਈ ਸ਼ੱਕੀ ਚੀਜ਼ ਲੱਭਦੀ ਆ ਜਾਂ ਕੋਈ ਸ਼ੱਕੀ ਬੰਦਾ ਮਿਲਦਾ ਤੇ ਤੁਰੰਤ ਸਾਨੂੰ ਸੂਚਿਤ ਕਰੋ, ਅਸੀਂ ਹਰ ਵੇਲੇ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ।
ਸਰ, ਕੋਈ ਡਿਊਟੀ ਦੌਰਾਨ ਦਿੱਕਤ ਤੇ ਨਹੀਂ ਹੁੰਦੀ? ਜਿਵੇਂ ਹੁਣ ਖਿਲਾਰ ਰਹੇ ਤੁਸੀਂ, ਕੋਈ ਦਿੱਕਤ ਨਹੀਂ ਆ ਰਹੀ ਲੋਕਾਂ ਦੇ ਨਾਲ ਜਾਂ ਕੋਈ ਕੋਆਪਰੇਟ ਕਰਦੇ ਆ ਲੋਕ?
ਨਹੀਂ, ਸਾਡੇ ਨਾਲ ਲੋਕ ਜਿਹੜੇ ਆ ਸਹਿਯੋਗ ਕਰਦੇ ਆ ਜੀ, ਕੋਈ ਐਸੀ ਗੱਲ ਨਹੀਂ।
ਚੈਕਿੰਗ?
ਨਹੀਂ, ਚੈਕਿੰਗ 'ਚ ਕੋਈ ਪਰੇਸ਼ਾਨੀ ਨਹੀਂ।